ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਓ ਗੁਰਬਾਣੀ ਦੀ ਵਿਚਾਰ ਕਰੀਏ। ਇੱਕ ਸ਼ਬਦ ਹੈਗਾ ਆ ਕਿ ਇੱਕ ਉੱਤਮ ਪੰਥ ਸੁਣਿਆ ਗੁਰ ਸੰਗਤ, ਤਿਹ ਮਿਲੰਤ ਜਮ ਤਰਾਸ ਮਿਟਾਈ। ਇੱਕ ਅਰਦਾਸ ਭਾਟ ਕੀਰਤ ਕੀ, ਗੁਰੂ ਰਾਮਦਾਸ ਰਾਖੋ ਸਰਨਾਈ। ਆਓ ਵਿਚਾਰ ਕਰੀਏ ਜਿਹੜਾ ਇੱਕ ਉੱਤਮ ਪੰਥ ਹੈਗਾ, ਗੁਰੂ ਸਾਹਿਬ ਸਾਨੂੰ ਕੀ ਸਮਝਾਉਣਾ ਕਰਦੇ ਨੇ। ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾਡ ਬਿਖੈ ਬਿਖ ਖਾਈ। ਕਿ ਅਸੀਂ ਔਗੁਣਾਂ ਨਾਲ ਭਰੇ ਹੋਏ ਹਾਂ, ਸਾਡੇ ਵਿੱਚ ਇੱਕ ਵੀ ਗੁਣ ਨਹੀਂ ਹੈ। ਅੰਮ੍ਰਿਤ ਨਾਮ ਨੂੰ ਛੱਡ ਕੇ, ਉਸ ਰੱਬੀ ਗੁਣਾਂ ਨੂੰ ਛੱਡ ਕੇ ਅਸਾਂ ਨਿਰੀ ਵਿਓਹ ਹੀ ਖਾਧੀ ਹੈ। ਮਾਇਆ ਮੋਹ ਭਰਮ ਪੈ ਭੁੱਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਮਾਇਆ ਦੇ ਮੋਹ ਅਤੇ ਭਰਮਾਂ ਵਿੱਚ ਪੈ ਕੇ ਅਸੀਂ ਸਹੀ ਜੀਵਨ ਰਾਹ ਤੋਂ ਭੁੱਲੇ ਹੋਏ ਹਾਂ ਅਤੇ ਪੁੱਤਰ ਇਸਤਰੀ ਨਾਲ ਅਸਾਂ ਪਿਆਰ ਪਾਇਆ ਹੋਇਆ ਕਿ ਅਸੀਂ ਅਸੀਂ ਸੰਸਾਰਿਕ ਰਿਸ਼ਤਿਆਂ ਵਿੱਚ ਹੀ ਪਿਆਰ ਪਾਇਆ ਹੈ, ਉਸ ਇੱਕ ਨਾਲ ਪਿਆਰ ਨਹੀਂ ਪਾਇਆ ਜਿਹੜਾ ਉਹ ਸਾਡਾ ਅਟਲ ਪਰਮਾਤਮਾ ਹੈਗਾ, ਹਰ ਥਾਂ ਹੈਗਾ ਆ, ਸਾਰਿਆਂ ਦੇ ਵਿੱਚ ਹੈਗਾ ਆ। ਇੱਕ ਉੱਤਮ ਪੰਥ ਸੁਣਿਆ ਗੁਰ ਸੰਗਤ, ਇਹ ਤਿਹ ਮਿਲੰਤ ਜਮ ਤਰਾਸ ਮਿਟਾਈ। ਅਸਾਂ ਸਤਿਗੁਰੂ ਸੰਗਤ ਵਾਲਾ ਇੱਕ ਉੱਚਾ ਰਾਹ ਸੁਣਿਆ ਹੈ, ਉਸ ਵਿੱਚ ਮਿਲ ਕੇ ਅਸਾਂ ਜਮਾਂ ਦਾ ਡਰ ਮਿਟਾ ਲਿਆ ਹੈ। ਇੱਕ ਅਰਦਾਸ ਭਾਟ ਕੀਰਤ ਕੀ, ਗੁਰੂ ਰਾਮਦਾਸ ਰਾਖੋ ਸਰਨਾਈ। ਕੀਰਤ ਭੱਟ ਦੀ ਹੁਣ ਇੱਕ ਬੇਨਤੀ ਹੈ ਕਿ ਹੇ ਗੁਰੂ ਰਾਮਦਾਸ ਜੀ, ਆਪਣੀ ਸ਼ਰਨ ਰੱਖੋ, ਮੈਨੂੰ ਆਪਣੇ ਉਪਦੇਸ਼ ਨਾਲ ਜੋੜ ਕੇ ਰੱਖੋ। ਹੁਣ ਸਮਝੀਏ ਕਿ ਇਹ ਜਿਹੜਾ ਇੱਕ ਪੰਥ ਹੈਗਾ, ਆਹ ਕੀ ਹੈਗਾ? ਆਪਾਂ ਸਿੱਖ ਪੰਥ ਕਹਿੰਦੇ ਹਾਂ, ਇਹ ਉੱਤਮ ਪੰਥ ਹੈਗਾ ਆ। ਉੱਤਮ ਕੀ ਪੰਥ ਕਿੱਦਾਂ ਹੈਗਾ ਕਿ ਸਾਡੀ ਸਿੱਖੀ ਕੀ ਹੈਗੀ ਆ? ਸਿੱਖੀ ਸਿੱਖਿਆ ਗੁਰ ਵਿਚਾਰ, ਵੀ ਗੁਰੂ ਦੇ ਵਿਚਾਰ ਨੂੰ ਸਿੱਖਣਾ, ਜੀਵਨ 'ਚ ਲਾਗੂ ਕਰਨਾ, ਉਹ ਸਾਡੇ ਲਈ ਜ਼ਰੂਰੀ, ਉਹ ਸਿੱਖੀ ਹੈਗੀ ਆ। ਕਿ ਸਿੱਖੀ ਕੀ ਹੈਗੀ? ਸਿੱਖਿਆ ਗੁਰ ਵਿਚਾਰ। ਤਾਂ ਜਿਹੜੀ ਵਿਚਾਰ ਹੈਗੀ ਆ, ਉਹ ਰਸਤਾ ਆ ਸਾਡੇ ਵਾਸਤੇ। ਸਿੱਖ ਪੰਥ ਕੀ ਆ? ਸਿੱਖੀ ਹੋ ਗਈ ਵਿਚਾਰ ਰਸਤਾ, ਵਿਚਾਰ ਦਾ ਰਸਤਾ, ਵਿਚਾਰ ਕਰਨਾ। ਕਿਹਦਾ ਵਿਚਾਰ ਕਰਨਾ? ਗੁਰੂ ਦੇ ਵਿਚਾਰ ਨੂੰ ਸਮਝਣਾ। ਅਤੇ ਪੰਥ ਹੈਗਾ ਰਸਤਾ, ਕਿ ਵਿਚਾਰ ਦਾ ਰਸਤਾ ਹੈ ਜਿਹੜਾ। ਇਹ ਰਸਤਾ ਸਾਨੂੰ ਹੈਗਾ ਉਸ ਇੱਕ ਨਾਲ ਮਿਲਾ ਦਿੰਦਾ ਆ, ਸੱਚੇ ਨਾਲ ਸਾਨੂੰ ਸੱਚਿਆਰ ਬਣਾ ਦਿੰਦਾ ਆ। ਉਹ ਰਸਤਾ ਅਸੀਂ ਕਿੱਦਾਂ ਚੱਲਣਾ ਆ ਕਿ ਸਾਨੂੰ ਗੁਰੂ ਸਾਹਿਬ ਕਹਿੰਦੇ ਆ ਕਿ ਗੁਰਬਾਣੀ ਦੇ ਵਿੱਚੋਂ ਸਾਨੂੰ ਉਸ ਸੱਚੇ ਨੂੰ ਮਿਲਣ ਦਾ ਰਾਹ ਮਿਲਣਾ ਆ। ਕਿ ਜਦੋਂ ਅਸੀਂ ਸੱਚੀ ਬਾਣੀ ਨੂੰ ਵਿਚਾਰਾਂਗੇ ਤਾਂ ਸਾਨੂੰ ਚੰਗੇ ਅਤੇ ਮਾੜੇ ਦਾ ਪਤਾ ਲੱਗੂਗਾ, ਕੀ ਚੰਗਾ ਹੈ, ਕੀ ਮਾੜਾ ਆ। ਤਾਂ ਅਸੀਂ ਉਹ ਮਾੜਾ ਕੰਮ ਕਰਨਾ ਛੱਡ ਦਾਂਗੇ ਤਾਂ ਚੰਗੇ ਕੰਮ ਕਰਨ ਲੱਗ ਜਾਂਗੇ, ਤਾਂ ਅਸੀਂ ਕੀ ਹੋਊਗਾ? ਸਚਿਆਰ ਬਣ ਜਾਂਗੇ। ਇਹ ਰਸਤਾ ਆ। ਰਸਤਾ ਕੀ ਹੈਗਾ? ਸਿੱਖ ਪੰਥ। ਪੰਥ ਕੀ ਆ? ਰਸਤਾ, ਸਿੱਖੀ ਰਸਤਾ, ਸਿੱਖਿਆ ਦਾ ਰਸਤਾ। ਉਹ ਸਿੱਖਿਆ ਅਸੀਂ ਕਿੱਥੋਂ ਲੈਣੀ ਆ? ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਉਹ ਅਸੀਂ ਸਿੱਖਿਆ ਲੈਣੀ ਆ ਸਚਿਆਰ ਬਣਨ ਦੀ। ਜਦੋਂ ਸਚਿਆਰ ਬਣ ਜਾਂਗੇ ਤਾਂ ਅਸੀਂ ਇੱਕ ਨਾਲ ਇੱਕ ਮਿੱਕ ਹੋ, ਸੱਚੇ ਗੁਣਾਂ ਵਾਲੇ ਉਸ ਰੱਬ ਨਾਲ, ਪਰਮਾਤਮਾ ਨਾਲ ਅਸੀਂ ਇੱਕ ਮਿੱਕ ਹੋ ਜਾਂਗੇ। ਤਾਂ ਇਹ ਉੱਤਮ ਪੰਥ ਤਾਂ ਹੈਗਾ ਆ ਕਿ ਆਹ ਇੱਕ ਰਸਤਾ ਹੈਗਾ ਜਿਹੜਾ ਅਸੀਂ ਉਸ ਨੂੰ ਇੱਕ ਨੂੰ ਮਿਲਾ ਸਕਦਾ ਆ।
ਹੋਰ ਕੋਈ ਰਸਤਾ ਨਹੀਂ ਹੈਗਾ ਉਸ ਨੂੰ ਮਿਲਣ ਦਾ, ਕਿਉਂਕਿ ਉਹ ਆਪ ਸੱਚਾ ਆ। ਸੱਚਾ ਸਾਡਾ ਗੁਰੂ ਵੀ ਸਤਿਗੁਰੂ ਹੈਗਾ, ਸੱਚਾ ਗੁਰੂ ਹੈਗਾ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸ਼ਬਦ ਰੂਪ ਵਿੱਚ ਉਹ ਸਾਡਾ ਗੁਰੂ ਆ। ਅਤੇ ਉਸ ਗੁਰੂ ਤੋਂ ਅਸੀਂ ਉਪਦੇਸ਼ ਲੈ ਕੇ, ਗੁਣ ਲੈ ਕੇ, ਗਿਆਨ ਲੈ ਕੇ, ਉਹ ਚਾਨਣ ਲੈ ਕੇ ਉਸ ਇੱਕ ਨਾਲ ਮਿਲ ਸਕਦੇ ਹਾਂ। ਤਾਂ ਆਹੀ ਇੱਕ ਸਹੀ ਰਸਤਾ ਹੈ ਜਿਹੜਾ ਸਾਨੂੰ ਉਸ ਨਾਲ ਮਿਲਾ ਸਕਦਾ ਆ। ਕਿ ਜਿਹੜੇ ਗੁਣ ਹੈਗੇ, ਗਿਆਨ ਹੈਗਾ ਆ, ਆਹੀ ਸਾਨੂੰ ਉਹ ਉਸ ਨੂੰ ਮਿਲਾਉਣ ਦਾ ਜ਼ਰੀਆ। ਕਿਉਂਕਿ ਗੁਰਬਾਣੀ 'ਚ ਆਉਂਦਾ ਨਾ ਕਿ ਹੁਕਮ 'ਚ ਚੱਲਣਾ ਸੀ, ਹੁਕਮ ਕੀ ਆ? ਉਹਦੇ ਨਿਯਮਾਂ 'ਚ ਚੱਲਣਾ। ਹੁਣ ਜਦੋਂ ਸਾਨੂੰ ਉਹਨਾਂ ਨਿਯਮਾਂ ਦਾ ਗਿਆਨ ਹੋਊਗਾ, ਉਹਨਾਂ ਦਾ ਨੌਲੇਜ ਹੋਊਗੀ, ਤਾਂ ਹੀ ਅਸੀਂ ਨਿਯਮਾਂ 'ਚ ਰਹਿ ਸਕਦੇ ਹਾਂ। ਕਿ ਜਿਸ ਚੀਜ਼ ਦੇ ਸਾਨੂੰ ਨਿਯਮਾਂ ਦੇ ਬਾਰੇ ਨਹੀਂ ਪਤਾ, ਨਿਯਮਾਂ ਦੀ ਸਮਝ ਨਹੀਂ ਹੈਗੀ, ਤਾਂ ਉਹਨੂੰ ਉਹਨਾਂ ਨਿਯਮਾਂ ਨੂੰ ਅਸੀਂ ਕਿੱਦਾਂ ਲਾਗੂ ਕਰ ਸਕਦੇ ਹਾਂ? ਨਿਯਮਾਂ ਨੂੰ ਲਾਗੂ ਕਰਨ ਲਈ ਨਿਯਮਾਂ ਦੀ ਸਮਝ ਜ਼ਰੂਰੀ ਆ। ਸਾਡੀ ਸੱਚੀ ਬਾਣੀ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਸਾਨੂੰ ਉਹਨਾਂ ਨਿਯਮਾਂ ਦੇ ਬਾਰੇ ਸਮਝਾ ਰਹੀ ਆ ਕਿ ਤੂੰ ਕੀ ਕਰਨਾ, ਕੀ ਨਹੀਂ ਕਰਨਾ। ਜਦੋਂ ਸਾਨੂੰ ਉਹ ਸਮਝ ਆ ਗਈ, ਉਹਦੀ ਨੌਲੇਜ ਹੋ ਗਈ ਸਾਨੂੰ, ਤਾਂ ਅਸੀਂ ਤਾਂ ਹੀ ਉਹਦੇ ਰਾਹ 'ਤੇ ਤੁਰ ਸਕਦੇ ਹਾਂ, ਤਾਂ ਹੀ ਉਹਦੇ ਹੁਕਮ ਨੂੰ ਮੰਨ ਸਕਦੇ ਹਾਂ, ਜਦੋਂ ਸਾਨੂੰ ਉਹਦੇ ਹੁਕਮ ਦੀ ਸਮਝ ਆਊਗੀ। ਐਗਜ਼ਾਮਪਲ ਤੌਰ 'ਤੇ ਉਦਾਹਰਨ ਲਾ ਲਿਓ ਇੱਕ ਤੁਸੀਂ ਕਿ ਆਪਾਂ ਸੜਕ 'ਤੇ ਚੱਲਦੇ ਹਾਂ, ਜੇ ਸਾਨੂੰ ਸੜਕ ਦੇ ਨਿਯਮਾਂ ਦੀ ਸਮਝ ਹੀ ਨਹੀਂ ਹੈਗੀ ਤਾਂ ਅਸੀਂ ਸੜਕ ਦੇ ਨਿਯਮਾਂ ਨੂੰ ਫੋਲੋ ਨਹੀਂ ਕਰ ਸਕਦੇ। ਸੜਕ ਦੇ ਨਿਯਮਾਂ ਨੂੰ ਅਸੀਂ ਤਾਂ ਹੀ ਲਾਗੂ ਕਰਾਂਗੇ ਜਦੋਂ ਸਾਨੂੰ ਸੜਕ ਦੇ ਨਿਯਮਾਂ ਦੀ ਸਮਝ ਹੋਊਗੀ। ਜੇ ਸਾਨੂੰ ਸੜਕ ਦੇ ਨਿਯਮਾਂ ਦੀ ਸਮਝ ਨਹੀਂ ਹੈਗੀ, ਅਸੀਂ ਗੱਡੀ ਚਲਾਵਾਂਗੇ ਤਾਂ ਐਕਸੀਡੈਂਟ ਕਰਾਂਗੇ, ਸਾਨੂੰ ਨਿਯਮਾਂ ਦੇ ਬਾਰੇ ਨਹੀਂ ਪਤਾ। ਨਿਯਮਾਂ ਦੀ ਸਮਝ ਹੋਣੀ ਜ਼ਰੂਰੀ ਆ। ਇਸੇ ਤਰ੍ਹਾਂ ਉਹਦੇ ਹੁਕਮ ਦੀ ਸਮਝ ਹੋਣੀ ਸਾਨੂੰ ਜ਼ਰੂਰੀ ਆ, ਜੇ ਉਹਦੇ ਹੁਕਮ 'ਚ ਚੱਲਣਾ ਆ। ਉਹ ਸਮਝ ਸਾਨੂੰ ਗੁਰਬਾਣੀ ਤੋਂ ਮਿਲਣੀ ਆ। ਜਦੋਂ ਸਾਨੂੰ ਗੁਰਬਾਣੀ ਨੇ ਸਮਝਾ ਦੇਣਾ ਆ ਕਿ ਤੂੰ ਕੀ ਕਰਨਾ, ਕੀ ਨਹੀਂ ਕਰਨਾ, ਸਾਨੂੰ ਪਤਾ ਲੱਗਿਆ, ਫਿਰ ਅਸੀਂ ਉਹ ਕੰਮ ਕਰਾਂਗੇ ਜੋ ਗੁਰੂ ਨੂੰ, ਉਸ ਸਾਡੇ ਅਕਾਲ ਪੁਰਖ ਨੂੰ ਪਸੰਦ ਆ। ਅਤੇ ਜਦੋਂ ਉਹ ਕੰਮ ਕਰਾਂਗੇ ਤਾਂ ਅਸੀਂ ਨਿਯਮ 'ਚ ਆ ਗਏ, ਅਤੇ ਨਿਯਮ 'ਚ ਚੱਲਣਾ ਹੀ ਇੱਕ ਮਿੱਕ ਹੋਣਾ ਆ। ਤਾਂ ਸਾਨੂੰ ਇਹ ਗਿਆਨ ਜਿਹੜਾ ਹੈਗਾ ਆ, ਇਹ ਰੱਬੀ ਗਿਆਨ ਹੈਗਾ। ਇਹ ਕੋਈ ਡਾਕਟਰ ਦਾ ਕਿ ਨਰਸਿੰਗ ਦਾ ਜਾਂ ਇੰਜੀਨੀਅਰ ਦਾ ਗਿਆਨ ਨਹੀਂ ਹੈਗਾ, ਇਹ ਰੱਬੀ ਗਿਆਨ ਹੈਗਾ ਜਿਹੜਾ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੈਗਾ। ਇਹ ਰੱਬੀ ਗਿਆਨ ਆ। ਇਸ ਗਿਆਨ ਦੁਆਰਾ ਅਸੀਂ ਰੱਬ ਨੂੰ ਮਿਲ ਸਕਦੇ ਹਾਂ, ਉਸ 'ਚ ਇੱਕ ਮਿੱਕ ਹੋ ਸਕਦੇ ਹਾਂ। ਉਹ ਤਾਂ ਹੀ ਹੋਵਾਂਗੇ ਜਦੋਂ ਅਸੀਂ ਵਿਚਾਰ ਕੇ, ਸਮਝ ਕੇ ਸਚਿਆਰ ਬਣਾਂਗੇ। ਤਾਂ ਹੀ ਬਾਣੀ ਕਹਿੰਦੀ ਹੈ, ਕਿਵ ਸਚਿਆਰਾ ਹੋਈਐ ਕਿਵ ਕੂੜੈ ਤੁਟੈ ਪਾਲ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਹੁਣ ਹੁਕਮ ਕੀ ਹੈਗਾ? ਨਾਮ ਹੁਕਮ ਆ, ਉਹ ਗੁਣ ਨਿਯਮ ਗੁਣ। ਜਦੋਂ ਗੁਣ ਆ ਗਏ ਸਾਡੇ ਕੋਲ ਤਾਂ ਹੀ ਅਸੀਂ ਨਿਯਮ ਚੱਲਾਂਗੇ। ਤਾਂ ਉਹਨਾਂ ਗੁਣਾਂ ਨੂੰ ਸਮਝੀਏ, ਜੀਵਨ 'ਚ ਲਾਗੂ ਕਰੀਏ, ਤਾਂ ਹੀ ਇਹ ਜਿਹੜਾ ਸਿੱਖ ਪੰਥ ਜਿਹੜਾ ਹੈਗਾ ਆ, ਤਾਂ ਹੀ ਇਹ ਰਸਤਾ ਪਵਿੱਤਰ ਆ, ਵਿਚਾਰ ਵਾਲਾ।
ਕਿ ਅਸੀਂ ਉਸ ਚੀਜ਼ ਨਾਲ ਇੱਕ ਮਿੱਕ ਹੋ ਸਕਦੇ ਹਾਂ। ਵਿਚਾਰ ਕਰਦੇ ਹੋਇਆਂ ਭੁੱਲਾਂ ਹੋ ਜਾਂਦੀਆਂ, ਗਲਤੀ ਹੋ ਜਾਂਦੀ ਆ, ਅਤੇ ਸੰਗਤ ਬਖਸ਼ਣਯੋਗ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।